ਸਵਾਲ ਕਈਆਂ ਨੇ ਕੀਤੇ ਨੇ, ਉਹਨਾਂ ਦੇ ਜਵਾਬ ਦੇਣਾ ਮੈਂ ਜ਼ਰੂਰੀ ਨਹੀਂ ਸਮਝਦੀ ਤੇ ਨਾ ਹੀ ਮੈਂ ਉਹਨਾਂ ਦੇ ਕਦੇ ਜਵਾਬ ਦਊਂਗੀ। ਅੱਜ ਜਿਹੜਾ ਵਾ ਨਾ, ਅੱਜ ਨੂੰ ਮੈਂ ਵਧੀਆ ਜੀਣਾ ਵਾ ਤੇ ਆਪਣਾ ਲਾਈਫ ਦਾ ਇੰਜੋਏ ਕਰਨਾ ਵਾ, ਆਪਣੇ ਬੱਚਿਆਂ ਨੂੰ ਬੈਸਟ ਦੇਣਾ ਵਾ। ਹੁਣ ਅਸੀਂ ਉਹ ਵੀਡੀਓ ਨਹੀਂ ਬਣਾਉਂਦੇ ਇਕੱਠੇ, ਮੈਂ ਇਕੱਲੀ ਵੀਡੀਓ ਬਣਾਉਂਦੀ ਆ। ਮੇਰੀ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿਹਨੂੰ ਜਿਹਨੂੰ ਮੈਂ ਵਿਖਾਉਣਾ ਜ਼ਰੂਰੀ ਸਮਝਦੀ ਆ, ਉਹਨੂੰ ਉਹਨੂੰ ਹੀ ਤੁਸੀਂ ਵੇਖ ਸਕਦੇ ਹੋ। ਇੱਕ ਫੋਟੋ ਨਹੀਂ, ਕੋਈ ਵੀਡੀਓ ਨਹੀਂ ਸ਼ੂਟ, ਕੋਈ ਕੁਛ ਨਹੀਂ ਉਦੋਂ ਦਾ ਰੱਖਿਆ ਮੈਂ। ਜਿੰਨੇ ਵੀ ਮੇਰੇ ਭੈਣ ਭਰਾਵਾਂ ਕੋਲ ਵੀ ਵੀਡੀਓ ਹੁੰਦੀਆਂ ਸੀਗੀਆਂ, ਚਾਹੇ ਫੋਟੋ ਹੁੰਦੀਆਂ ਸੀ ਨਾ, ਮੈਂ ਸਾਰੀਆਂ ਡਿਲੀਟ ਕਰਾ ਤੀ। ਜੇ ਕੋਈ ਪਰਸਨਲ ਸਵਾਲ ਪੁੱਛਦਾ ਤੇ ਉਹਦਾ ਮੈਂ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੀ, ਕਿਉਂਕਿ ਆਪੋ ਆਪਣੀ ਸਾਰਿਆਂ ਦੀ ਪਰਸਨਲ ਲਾਈਫ ਹੁੰਦੀ ਆ। ਮਾੜੇ ਟਾਈਮ ਦਾ ਪਤਾ ਹੀ ਨਹੀਂ ਕਿਹੜੇ ਵੇਲੇ ਆ ਜਾਣਾ। ਕਿਸੇ ਵੇਲੇ ਤੁਸੀਂ ਬਿਮਾਰ ਸ਼ਮਾਰ ਹੋਵੋ ਤੇ ਤੁਹਾਡੇ ਬੱਚੇ ਨੂੰ ਇੰਨੀ ਕੁ ਨੌਲੇਜ ਹੋਵੇ ਕਿ ਅਸੀਂ ਆਹ ਜਿਹੜੀ ਚੀਜ਼ ਇੱਥੇ ਪਈ ਆ ਰਸੋਈ ਦੇ, ਵੀ ਉਹਦੇ ਨਾਲ ਬਿਲਕੁਲ ਜਾਨ ਨਿਕਲ ਜਾਂਦੀ ਆ, ਉਹ ਤਾਕਤ ਨਹੀਂ ਰਹਿੰਦੀ ਸਰੀਰ 'ਚ। ਸੋ ਇਸ ਕਰਕੇ ਤਾਕਤ ਵਾਸਤੇ ਤੁਸੀਂ ਆਪਣਾ ਖਾਣ ਪੀਣ ਸਹੀ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆ ਕੁਛ ਕੁ ਤੁਹਾਡੇ ਸਵਾਲਾਂ ਤੇ ਹੋਣ ਵਾਲੀ ਹੈ, ਜਿਹੜੇ ਕਿ ਕੁਛ ਸਵਾਲ ਕਰ ਰਹੀਆਂ ਨੇ ਭੈਣਾਂ, ਕੁਛ ਤਾਂ ਫਿਕਰ ਦੀਆਂ ਮਾਰੀਆਂ ਕਰ ਰਹੀਆਂ, ਕੁਛ ਵੈਸੇ ਹੀ ਜਿਵੇਂ ਜਾਣਨਾ ਚਾਹੁੰਦਾ ਹੁੰਦਾ ਨਾ ਬੰਦਾ ਕਿਸੇ ਦੇ ਬਾਰੇ, ਉਹ ਸਵਾਲ ਕਰ ਰਹੇ ਸੀਗੇ। ਬਹੁਤ ਜਿਹੜੇ ਸਵਾਲ ਆ ਰਹੇ ਸੀਗੇ ਸਾਰੇ ਕਮੈਂਟਾਂ ਦੇ ਵਿੱਚ, ਉਹ ਕੁਛ ਕੁ ਸਵਾਲ ਲੈ ਕੇ ਅੱਜ ਆਪਾਂ ਬੈਠੇ ਆਂ ਕਿ ਉਹਨਾਂ ਦੇ ਆਪਾਂ ਤੁਹਾਨੂੰ ਜਵਾਬ ਦੇਵਾਂਗੇ। ਵੈਸੇ ਮੇਰੀ YouTube family ਜਿਹੜੀ ਹੈਗੀ ਆ, ਉਹ ਸਾਰੀ ਹੀ ਮੇਰੇ ਬਾਰੇ ਜਾਣਦੀ ਆ, ਜਿਹੜੀ ਪੁਰਾਣੀ ਆ। ਜਿਹੜੇ ਕੁਛ ਨਵੇਂ ਲੋਕ ਜੁੜ ਰਹੇ ਨੇ ਨਾ ਮੇਰੇ ਨਾਲ, ਉਹ ਕੁਛ ਇਹੋ ਜਿਹੇ ਸਵਾਲ ਕਰਦੇ ਨੇ ਜਿਨ੍ਹਾਂ ਦੇ ਆਪਾਂ ਜਵਾਬ ਦੇਣੇ ਜ਼ਰੂਰੀ ਵੀ ਸਮਝਦੇ ਆ ਵੀ ਚਲੋ ਤੁਹਾਨੂੰ ਦੱਸਣਾ ਚਾਹੀਦਾ ਜਿਹੜਾ ਤੁਸੀਂ ਸਵਾਲ ਕਰਦੇ ਹੋ। ਹਾਂ, ਇੱਕ ਹੱਦ ਤੱਕ ਜੇ ਕੋਈ ਪਰਸਨਲ ਸਵਾਲ ਪੁੱਛਦਾ ਤੇ ਉਹਦਾ ਮੈਂ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੀ, ਕਿਉਂਕਿ ਆਪੋ ਆਪਣੀ ਸਾਰਿਆਂ ਦੀ ਪਰਸਨਲ ਲਾਈਫ ਹੁੰਦੀ ਆ। ਘਰ ਦੇ ਵਿੱਚ ਕੀ ਚੱਲਦਾ ਵਾ, ਕੀ ਨਹੀਂ, ਇਹ ਕੁਛ ਕੁ ਗੱਲਾਂ ਜਿਹੜੀਆਂ ਦੱਸਣ ਵਾਲੀਆਂ ਹੁੰਦੀਆਂ ਵਾ, ਕੁਛ ਕੁ ਗੱਲਾਂ ਜਿਹੜੀਆਂ ਪਰਦੇ 'ਚ ਰਹਿਣ ਤਾਂ ਹੀ ਚੰਗੀਆਂ ਹੁੰਦੀਆਂ ਨੇ। ਸੋ ਇਸ ਕਰਕੇ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ ਜਿਹੜੇ ਕਿ ਸਾਨੂੰ ਜੈਨੂਅਨ ਲੱਗਦੇ ਨੇ ਕਿ ਹਾਂ, ਤੁਸੀਂ ਇਸ ਸਵਾਲ ਦਾ ਜਵਾਬ ਸਾਨੂੰ ਪੁੱਛਿਆ ਤਾਂ ਅਸੀਂ ਇਸ ਸਵਾਲ ਦਾ ਜਵਾਬ ਤੁਹਾਨੂੰ ਦੇ ਸਕਦੇ ਹਾਂ। ਤੇ ਕੁਛ ਜਿਹੜੇ ਸਵਾਲ ਕਈਆਂ ਨੇ ਕੀਤੇ ਨੇ, ਉਹਨਾਂ ਦੇ ਜਵਾਬ ਦੇਣਾ ਮੈਂ ਜ਼ਰੂਰੀ ਨਹੀਂ ਸਮਝਦੀ ਤੇ ਨਾ ਹੀ ਮੈਂ ਉਹਨਾਂ ਦੇ ਕਦੇ ਜਵਾਬ ਦਊਂਗੀ, ਕਿਉਂਕਿ ਇੱਕ ਲਿਮਟ ਹੁੰਦੀ ਆ, ਇੱਕ ਹੱਦ ਹੁੰਦੀ ਆ, ਇੱਕ ਪਰਦਾ ਹੁੰਦਾ ਵਾ, ਪਰਸਨਲ ਆਪੋ ਆਪਣੀ ਸਾਰਿਆਂ ਦੀ ਲਾਈਫ ਹੁੰਦੀ ਆ। ਸੋ ਕਿਸੇ ਦੀ ਲਾਈਫ ਦੇ ਵਿੱਚ ਝਾਕਣਾ ਆਪਾਂ ਚੰਗਾ ਨਹੀਂ ਸਮਝਦੇ ਤੇ ਨਾ ਹੀ ਮੈਂ ਸਮਝਦੀ ਕਿ ਕੋਈ ਮੇਰੀ ਲਾਈਫ ਦੇ ਵਿੱਚ ਝਾਕੇ। ਕੁਝ ਸਵਾਲ ਜਿਵੇਂ ਲੋਕ ਮੇਰੇ ਘਰ ਦੇ ਬਾਰੇ ਪੁੱਛਦੇ ਨੇ, ਚਾਹੇ ਮੇਰੇ ਸਹੁਰਿਆਂ ਬਾਰੇ ਪੁੱਛਦੇ ਨੇ, ਚਾਹੇ ਪੁੱਛਦੇ ਨੇ ਕਿ ਜਿਵੇਂ ਤੁਹਾਡੇ ਨਾਲ ਪਹਿਲਾਂ ਵੀਡੀਓ ਦੇ ਵਿੱਚ ਮਾਤਾ ਜੀ ਆਉਂਦੇ ਹੁੰਦੇ ਸੀ, ਹੁਣ ਕਿਉਂ ਨਹੀਂ ਆਉਂਦੇ? ਉਸ ਟੌਪਿਕ ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ, ਸਾਰੇ ਭੈਣ ਭਰਾਵਾਂ ਨੇ ਪਹਿਲਾਂ ਉਹ ਵੀਡੀਓ ਸੁਣੀ ਹੋਊਗੀ। ਮੈਨੂੰ ਲੱਗਦਾ ਕਿ ਹੁਣ ਇਹ ਜਿਹੜੇ ਨਵੇਂ ਲੋਕ ਆ ਰਹੇ ਨੇ, ਇੱਕ ਚਾਹੇ ਜਿਵੇਂ YouTube ਪੁਰਾਣੀਆਂ ਵੀਡੀਓ ਕੱਢ ਕੇ ਅੱਗੇ ਲੈ ਕੇ ਆਉਂਦਾ, ਉਹ ਜਿਹੜੀਆਂ ਪੁਰਾਣੀਆਂ ਵੀਡੀਓ ਮੇਰੀ ਚੱਲਣ ਕਰਕੇ ਉਹ ਫੇਰ ਮੈਨੂੰ ਇਹੀ ਬਾਰ-ਬਾਰ ਸਵਾਲ ਆਉਂਦਾ ਕਿ ਜਿਹੜੇ ਤੁਹਾਡੇ ਨਾਲ ਮਾਤਾ ਜੀ ਵੀਡੀਓ ਬਣਾਉਂਦੇ ਸੀ, ਉਹ ਕਿੱਥੇ ਆ? ਕੋਈ ਵੀ ਕਈ ਆਪਣੇ ਆਪ ਹੀ ਸੋਚ ਲੈਂਦੇ ਨੇ ਕਿ ਉਹਨਾਂ ਨੂੰ ਕੁਝ ਹੋ ਤਾਂ ਨਹੀਂ ਗਿਆ, ਕੋਈ ਇੱਦਾਂ ਵਾ ਇੱਦਾਂ, ਬਹੁਤ ਸਵਾਲ ਕਰ ਰਹੇ ਸੀਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾਂ ਕਿ ਉਹ ਮਾਤਾ ਜੀ ਬਿਲਕੁਲ ਠੀਕ ਠਾਕ ਹੈ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰਨ।
ਤੇ ਉਹ ਆਪਣੇ ਘਰੇ ਠੀਕ ਠਾਕ ਨੇ, ਬਸ ਉਹ ਮੇਰੇ ਨਾਲ ਵੀਡੀਓ ਨਹੀਂ ਹੁਣ ਬਣਾਉਂਦੇ। ਤੇ ਕਈ ਲੋਕ ਸਮਝਦੇ ਸੀ ਕਿ ਉਹ ਮੇਰੇ ਸ਼ਾਇਦ ਸੱਸ ਨੇ, ਪਰ ਉਹ ਮੇਰੀ ਸੱਸ ਨਹੀਂ ਸੀਗੇ। ਅਸੀਂ ਹਾਂ ਵੀਡੀਓ ਵਿਖਾਉਂਦੇ ਸੀਗੇ, ਬਣਾਉਂਦੇ ਸੀਗੇ, ਉਹ ਇੱਕ ਸਾਡਾ ਉਦੋਂ ਪਾਰਟ ਸੀ। ਹੁਣ ਅਸੀਂ ਉਹ ਵੀਡੀਓ ਨਹੀਂ ਬਣਾਉਂਦੇ ਇਕੱਠੇ, ਮੈਂ ਇਕੱਲੀ ਵੀਡੀਓ ਬਣਾਉਂਦੀ ਆ। ਮੇਰੀ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿਹਨੂੰ ਜਿਹਨੂੰ ਮੈਂ ਵਿਖਾਉਣਾ ਜ਼ਰੂਰੀ ਸਮਝਦੀ ਆ, ਉਹਨੂੰ ਉਹਨੂੰ ਹੀ ਤੁਸੀਂ ਵੇਖ ਸਕਦੇ ਹੋ। ਇੱਕ ਮੇਰਾ ਬੇਟਾ ਵਾ, ਇੱਕ ਮੇਰੀ ਬੇਟੀ ਆ। ਅਸੀਂ ਜਿਹੜੀ ਵੀਡੀਓ ਬਣਾਉਂਦੇ ਆ ਤੇ ਇਹ ਉਹ ਅਸੀਂ ਪਾਉਂਦੇ ਆ। ਬਾਕੀ ਮੈਂ ਜ਼ਿਆਦਾ ਪਰਸਨਲ ਲਾਈਫ ਆਪਣੀ ਬਾਰੇ ਕੋਈ ਨਾ ਗੱਲਬਾਤ ਕਰਨਾ ਚਾਹੁੰਦੀ ਆ ਤੇ ਨਾ ਮੈਂ ਕਰੂੰਗੀ। ਪਹਿਲਾਂ ਵੀ YouTube ਤੇ ਆਪਾਂ ਕਦੀ ਕੋਈ ਗੱਲਬਾਤ ਨਹੀਂ ਕੀਤੀ। ਮੈਂ ਇਹੀ ਚਾਹੁੰਦੀ ਆ, ਸਾਰੇ ਭੈਣ ਭਰਾਵਾਂ ਦੇ ਅੱਗੇ ਹੀ ਆਪਾਂ ਹੱਥ ਜੋੜਦੇ ਆ ਕਿ ਪਰਸਨਲ ਨਾ ਕੋਈ ਸਵਾਲ ਪੁੱਛਿਆ ਕਰੋ ਤੇ ਨਾ ਆਪਾਂ ਕੋਈ ਜਵਾਬ ਦੇਣਾ ਵਾ। ਦੂਜੇ ਜਿਹੜੇ ਸਵਾਲ ਪੁੱਛਦੇ ਸੀਗੇ ਭੈਣ ਭਰਾ ਕਿ ਤੁਹਾਡੇ ਸਹੁਰਿਆਂ ਬਾਰੇ, ਇਹ ਵੀ ਆਪਾਂ ਪਹਿਲਾਂ ਕਈ ਵਾਰੀ ਜਵਾਬ ਦੇ ਚੁੱਕੇ ਆ, ਕਿਉਂਕਿ ਰੋਜ਼ ਹੀ ਆਪਾਂ ਇਹ ਰੋਣਾ ਲੈ ਕੇ ਆਪਣਾ ਲੈ ਕੇ ਬਹਿ ਜਾਈਏ ਤੇ ਸਾਰੇ ਕੋਈ ਆਪੋ ਆਪਣੇ ਘਰੇ ਦੁਖੀ ਹੈਗੇ ਨੇ, ਕੋਈ ਮੇਰਾ ਥੋੜ੍ਹੀ ਰੋਣਾ ਸੁਣੀ ਜਾਊਗਾ। ਸੋ ਇਸ ਕਰਕੇ ਮੈਂ ਠੀਕ ਠਾਕ ਹਾਂ ਜੀ, ਆਪਣੀ ਲਾਈਫ ਦੇ ਵਿੱਚ ਵਧੀਆ ਵਾਂ। ਮੇਰੇ ਨਾਲ ਜਿੰਨੇ ਵੀ ਮੇਰੇ ਰਿਸ਼ਤੇ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੈਨੂੰ ਰਿਸ਼ਤੇ ਛੱਡ ਕੇ ਚਲ ਗਏ ਆ, ਉਹਨਾਂ ਦਾ ਵੀ ਧੰਨਵਾਦ ਜੀ, ਉਹਨਾਂ ਨੇ ਮੈਨੂੰ ਦੱਸ ਦਿੱਤਾ ਵਾ ਕਿ ਸਹੀ ਗਲਤ ਕੀ ਚੀਜ਼ ਹੁੰਦੀ ਹੈ, ਕਿਉਂਕਿ ਬਿਮਾਰੀ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦੀ ਆ। ਤੇ ਇਸ ਕਰਕੇ ਆਪਾਂ ਇਹਨਾਂ ਸਵਾਲਾਂ ਦੇ ਵੀ ਜਵਾਬ ਸਿਰਫ ਇੰਨੇ ਕੁ ਦੇਣਾ ਚਾਹੁੰਦੇ ਆ। ਅੱਗੇ ਆਉਂਦੇ ਆ ਜੀ, ਆਪਣਾ ਸਵਾਲ ਇੱਕ ਬਹੁਤ ਆ ਰਿਹਾ ਸੀਗਾ ਵੀ ਮੈਡਮ ਜੀ, ਤੁਸੀਂ ਉਹ ਜਿਹੜਾ ਆਪਾਂ ਵੀਡੀਓ ਪਾਈ ਸੀਗੀ ਵੀ ਚੌਂਕਾ ਚੁੱਲ੍ਹਾ ਜਿਹੜਾ ਆਪਾਂ ਢਾਇਆ ਸੀਗਾ ਨਾ, ਮੈਨੂੰ ਪਰਸਨਲ ਤੌਰ ਤੇ ਮੇਰੇ WhatsApp ਦੇ ਉੱਤੇ ਵੀ ਮੈਸੇਜ ਆਉਂਦੇ ਨੇ, ਜਿਹੜੇ ਭੈਣ ਭਰਾ ਮੇਰੇ ਫਿਕਰ ਕਰਦੇ ਨੇ, ਜਿਹੜੇ ਕਸਟਮਰ ਮੇਰੀ ਫਿਕਰ ਕਰਦੇ ਨੇ ਜਾਂ ਪਿਆਰ ਕਰਦੇ ਨੇ, ਉਹਨਾਂ ਦੇ ਮੈਨੂੰ ਬੜੇ ਲੰਬੇ ਲੰਬੇ ਮੈਸੇਜ ਵੀ ਆਏ ਕਿ ਮੈਡਮ ਜੀ, ਤੁਸੀਂ ਧਿਆਨ ਨਾਲ ਕੇਅਰਫੁਲੀ, ਕਿਉਂਕਿ ਤੁਸੀਂ ਰਾਤ ਵੇਲੇ ਵੀ ਕਿਸੇ ਵੇਲੇ ਸ਼ੂਟ ਕਰਦੇ ਹੋ ਤੇ ਤੁਸੀਂ ਉਸ ਚੀਜ਼ ਦਾ ਧਿਆਨ ਰੱਖੋ, ਤੁਸੀਂ ਇਹ ਚੌਂਕਾ ਚੁੱਲ੍ਹਾ ਹੁਣ ਨਹੀਂ ਬਣਾਉਣਾ, ਚੌਂਕਾ ਚੁੱਲ੍ਹਾ ਨਹੀਂ ਬਣਾਉਣਾ। ਪਰ ਮੇਰੀ ਆਦਤ ਆ ਕਿ ਮੈਂ ਆਪਣੇ ਚੁੱਲ੍ਹੇ ਦੀ ਆਦਤ ਜਿਹੜੀ ਉਹ ਨਹੀਂ ਛੱਡ ਸਕਦੀ। ਸੋ ਇਸ ਕਰਕੇ ਮੈਂ ਉਹਨਾਂ ਭੈਣ ਭਰਾਵਾਂ ਦੀ ਵੀ ਗੱਲ ਮੰਨੂਗੀ। ਮੈਂ ਹੁਣ ਇੱਕ ਚਾਵਾਂ ਚੁੱਲ੍ਹਾ ਬਣਾਵਾਂਗੇ, ਨਹੀਂ ਤਾਂ ਜਿਵੇਂ ਸਾਰੇ ਭੈਣ ਭਰਾਵਾਂ ਨੇ ਸਲਾਹ ਦਿੱਤੀ ਆ ਕਿ ਤੁਸੀਂ ਮਿੱਟੀ ਦਾ ਚੌਂਕਾ ਚੁੱਲ੍ਹਾ ਨਾ ਬਣਾ ਕੇ ਤੁਸੀਂ ਲੋਹੇ ਦਾ ਬਣਾਓ। ਹੁਣ ਆਪਾਂ ਦੇਖਦੇ ਹਾਂ ਕਿ ਲੋਹੇ ਦਾ ਕਿੱਦਾਂ ਬਣਾਉਂਦੇ ਆ, ਵਧੀਆ ਜਿਹਾ ਬਣਾਵਾਂਗੇ। ਸਾਰੇ ਉਹ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੇਰਾ ਫਿਕਰ ਕੀਤਾ ਵਾ। ਕਈ ਕਹਿੰਦੇ ਕਿ ਤੁਹਾਡੀ ਵੀਡੀਓ ਨਹੀਂ ਆ ਰਹੀ ਸੀ 2 ਦਿਨ ਤੋਂ, ਤੁਸੀਂ ਠੀਕ ਹੋ? ਤੇ ਕਈ ਕਮੈਂਟ ਫਿਕਰ ਦੇ ਵਿੱਚ ਤਾਂ ਕਰਦੇ ਆ, ਪਰ ਵੀਡੀਓ ਪੂਰੀ ਨਹੀਂ ਸਾਰੀ ਦੇਖਦੇ। ਹੁਣ ਆਪਾਂ ਉਹਦੇ ਵਿੱਚ ਦਿਖਾਇਆ ਕਿ ਠੀਕ ਆ, ਉਹ ਦੇਖਿਆ ਸੀ ਪਹਿਲੇ ਦਿਨ ਮੈਂ ਦੇਖਿਆ ਸੀ, ਮੈਂ ਤੁਹਾਨੂੰ ਵੀ ਨਹੀਂ ਦਿਖਾ ਸਕੀ, ਬਸ ਉਹਦੀ ਇੱਕ ਕੁੰਜ ਆਪਾਂ ਨੂੰ ਦਿਸੀ ਉੱਥੇ। ਜਿਹੜਾ ਸੱਪ ਸੀਗਾ ਉਹ ਉੱਥੇ ਹੈਗਾ ਨਹੀਂ ਸੀਗਾ। I don't know ਉੱਥੋਂ ਚਲੇ ਗਿਆ। ਚਾਹੇ ਕਈ ਲੋਕ ਕਹਿ ਰਹੇ ਸੀ ਕਿ ਜਿਹੜੀ ਪਾਈਪ ਲੱਗੀ ਆ ਸਾਈਡਾਂ ਤੇ, ਤੁਸੀਂ ਉਹਦੇ ਜਿਹੜੀ ਪਾਈਪ ਸਾਈਡ ਤੇ ਲੱਗੀ ਉੱਪਰ, ਤੁਸੀਂ ਉਹਦੇ ਵਿੱਚ ਚੈੱਕ ਕਰੋ, ਚਾਹੇ ਉਹਨੂੰ ਖੜਕਾ ਕੇ ਦੇਖੋ, ਉਹਦੇ ਵਿੱਚ ਤਾਂ ਨਹੀਂ ਹੈਗਾ। ਚਲੋ ਉਹ ਵੀ ਰੱਬ ਦਾ ਜੀ ਸੀਗਾ ਤੇ ਉਹਨੇ ਕੀ ਪਤਾ ਉਹਨਾਂ ਜੀਆਂ ਨੂੰ ਬਚਾਉਣ ਵਾਸਤੇ ਹੀ ਉਹਨੇ ਮੈਨੂੰ ਵਿਖਾਲੀ ਦਿੱਤੀ ਹੋਵੇ। ਸੋ ਇਸ ਕਰਕੇ ਤੁਸੀਂ ਮੇਰੀ ਟੈਨਸ਼ਨ ਨਾ ਲਓ ਜੀ, ਮੈਂ ਬਿਲਕੁਲ ਠੀਕ ਠਾਕ ਹਾਂ ਤੁਹਾਡੀਆਂ ਦੁਆਵਾਂ ਸਦਕਾ, ਕਿਉਂਕਿ ਤੁਸੀਂ ਪਿਆਰ ਬਹੁਤ ਕਰਦੇ ਹੋ ਮੈਨੂੰ। ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ, ਜਿੰਨੀਆਂ ਮੇਰੇ ਵਾਸਤੇ ਅਰਦਾਸਾਂ ਕਰਦੇ ਹੋ, ਦੁਆਵਾਂ ਮੰਗਦੇ ਹੋ, ਉਹਦਾ ਹੀ ਫਲ ਆ ਕਿ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਆਪਣੇ ਬੱਚਿਆਂ ਦੇ ਵਿੱਚ ਵਧੀਆ ਠੀਕ ਠਾਕ।
ਤੇ ਇੰਜੋਏ ਕਰਦੇ ਆਪਾਂ। ਤੇ ਬਾਕੀ ਤੁਹਾਡੀ ਆਪਾਂ ਸਾਰਿਆਂ ਦੀ ਸਲਾਹ ਇਹ ਮੰਨ ਲਈ ਆ ਕਿ ਹੁਣ ਆਪਾਂ ਉੱਥੇ ਮਿੱਟੀ ਦਾ ਚੌਂਕਾ ਚੁੱਲ੍ਹਾ, ਕਿਉਂਕਿ ਮੇਰਾ ਵੀ ਮਨ ਅੱਕ ਗਿਆ ਸੀ। ਮੈਂ ਕਿੰਨੀ ਵਾਰੀ ਉਹਨੂੰ ਚੌਂਕੇ ਚੁੱਲ੍ਹੇ ਨੂੰ ਰਿਪੇਅਰ ਕੀਤੀ, ਕਿੰਨੀ ਵਾਰੀ ਬਣਾਇਆ। ਬਰਸਾਤਾਂ ਬਹੁਤ ਹੁੰਦੀਆਂ ਨੇ, ਉੱਤੋਂ ਵੀ ਕਵਰ ਕੀਤਾ ਵਾ, ਪਰ ਸਾਈਡਾਂ ਤੋਂ ਜੇ ਪੂਰਾ ਆਪਾਂ ਕਵਰ ਕਰ ਲਾਂਗੇ, ਫਿਰ ਉੱਥੇ ਹਵਾ ਨਹੀਂ ਆਉਣੀ ਬਿਲਕੁਲ ਵੀ, ਐ ਧੂੰਆਂ ਅੰਦਰ ਹੀ ਰਹਿਣਾ। ਜੇ ਸਾਈਡਾਂ ਤੋਂ ਕਵਰ ਨਹੀਂ ਕਰਦੇ ਤੇ ਚੌਂਕਾ ਚੁੱਲ੍ਹਾ ਸਾਰਾ ਹੀ ਭਿੱਜ ਜਾਂਦਾ ਵਾ। ਪਹਿਲਾਂ ਜਿਨ੍ਹਾਂ ਨੇ ਸਟਾਰਟਿੰਗ 'ਚ ਦੇਖਿਆ ਹੋਊਗਾ, ਪੂਰਾ ਪਹਿਲਾਂ ਆਪਾਂ ਚੌਂਕਾ ਵੀ ਮਿੱਟੀ ਦਾ ਹੀ ਬਣਾਇਆ ਸੀਗਾ, ਫਿਰ ਉਹ ਸਾਰਾ ਖਰਾਬ ਹੋ ਜਾਂਦਾ ਸੀ, ਫਿਰ ਉਹਨੂੰ ਆਪਾਂ ਢਾਹ ਕੇ ਇਕੱਲਾ ਚੁੱਲ੍ਹਾ ਹੀ ਰਹਿਣ ਦਿੱਤਾ ਓਨਾ ਕੁ, ਪਰ ਉਹ ਵੀ ਸਾਰਾ ਖਰਾਬ ਹੋ ਜਾਂਦਾ ਸੀ। ਭੜੋਲੀਆਂ ਦੋ ਤਿੰਨ ਵਾਰੀ ਬਣਾਈਆਂ, ਉਹ ਵੀ ਸਾਰੀਆਂ ਟੁੱਟ ਗਈਆਂ। ਹੁਣ ਆਪਾਂ ਉਸ ਚੀਜ਼ ਦਾ ਖਹਿੜਾ ਛੱਡ ਦਿੰਦੇ ਹਾਂ, ਉਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਪੇਸ਼ ਕਰਾਂਗੇ। ਕਿੱਦਾਂ ਪੇਸ਼ ਕਰਾਂਗੇ, ਇਹ ਤੁਸੀਂ ਅੱਗੇ ਮੇਰੇ ਆਉਣ ਵਾਲੀਆਂ ਵੀਡੀਓ 'ਚ ਹੀ ਦੇਖਿਓ ਵੀ ਆਪਾਂ ਕੀ ਬਣਾਵਾਂਗੇ ਉੱਥੇ। ਅੱਗੇ ਇੱਕ ਸਵਾਲ ਆਉਂਦਾ ਸੀਗਾ ਕਿ ਜਿਵੇਂ ਆਪਾਂ ਉਸ ਦਿਨ ਭੱਲਿਆਂ ਵਾਲੀ ਵੀਡੀਓ ਵੀ ਪਾਈ ਆ, ਉੱਤੇ ਵੀ ਦੋ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਤੇ ਇੱਕ ਦਿਨ ਅੱਗੇ ਵੀ ਮੈਨੂੰ, ਮੈਂ ਕਿਹਾ ਵੈਸੇ ਹੀ ਸ਼ਾਇਦ ਮਿਸਟੇਕ ਹੋ ਗਈ ਹੋਵੇ ਕਿਸੇ ਕੋਲੋਂ। ਕਹਿੰਦੇ ਕਿ ਮੈਡਮ ਜੀ, ਤੁਸੀਂ ਨਾ ਚੁੰਨੀ ਐਂ ਘੁੱਟ ਕੇ ਲੈਂਦੇ ਹੋ, ਐਂ ਕਰਕੇ ਜਮਾਂ ਐਂ ਘੁੱਟ ਕੇ ਚੁੰਨੀ ਲੈ ਲੈਂਦੇ ਹੋ, ਤੁਸੀਂ ਠੀਕ ਤਾਂ ਹੈਗੇ ਹੋ? ਜਿਹੜੇ ਇਹ ਮੈਨੂੰ ਮੈਸੇਜ ਕਰ ਰਹੇ ਸੀਗੇ ਨਾ, ਉਹ ਸੀਗੇ ਪੇਸ਼ੈਂਟ, ਕਿਉਂਕਿ ਉਹ ਇਸ ਚੀਜ਼ ਨੂੰ ਸਮਝ ਸਕਦੇ ਆ ਕਿ ਜਦੋਂ ਐਂ ਕਰਕੇ ਭੈਣਾਂ ਅਸੀਂ ਚੁੰਨੀ ਲੈਂਦੀਆਂ, ਖਾਸ ਕਰਕੇ ਕੈਂਸਰ ਪੇਸ਼ੈਂਟ, ਉਹਦਾ ਇਹ ਮਤਲਬ ਹੁੰਦਾ ਵੀ ਸ਼ਾਇਦ ਸਾਡੇ ਸਿਰ ਦੇ ਉੱਤੇ ਵਾਲ ਨਹੀਂ ਹੈਗੇ। ਪਰ ਮੈਂ ਅੱਜ ਤੁਹਾਨੂੰ ਦਿਖਾ ਦਿੰਦੀ ਹਾਂ, ਉਹਨਾਂ ਭੈਣਾਂ ਦੀ ਜਿਹੜੀ ਫਿਕਰ ਉਹ ਆਪਾਂ ਕੱਢ ਦਿੰਦੇ ਆ ਵੀ ਦੇਖ ਲਓ ਜੀ, ਮੇਰੇ ਵਾਲ ਆ, ਇੰਨੇ ਇੰਨੇ ਮੇਰੇ ਵਾਲ ਹੋ ਚੁੱਕੇ ਆ, ਦੇਖੋ ਐਡੇ ਐਡੇ ਮੇਰੇ ਵਾਲ ਹੈਗੇ ਆ। ਉਹ ਭੈਣਾਂ ਇਸ ਕਰਕੇ ਡਰ ਗਈਆਂ ਸੀ ਕਿ ਮੈਡਮ ਜੀ, ਸ਼ਾਇਦ ਤੁਹਾਨੂੰ ਫੇਰ ਕੋਈ ਪ੍ਰੋਬਲਮ ਹੋ ਗਈ ਆ, ਤੁਹਾਡੀ ਵੀਡੀਓ ਵੀ ਨਹੀਂ ਆ ਰਹੀ ਸੀਗੀ, ਤੁਸੀਂ ਸਿਰ ਤੇ ਚੁੰਨੀ ਵੀ ਬੜੀ ਘੁੱਟ ਕੇ ਰੱਖਦੇ ਹੋ, ਵੀ ਤੁਹਾਡੇ ਵਾਲ ਫੇਰ ਲੱਥ ਗਏ ਆ, ਕੋਈ ਪ੍ਰੋਬਲਮ ਤਾਂ ਨਹੀਂ, ਸਾਨੂੰ ਸਹੀ ਸਹੀ ਦੱਸੋ, ਅਸੀਂ ਵੀ ਇਸ ਪ੍ਰੋਬਲਮ ਦੇ ਵਿੱਚ ਗੁਜ਼ਰ ਰਹੇ ਹਾਂ। ਦੇਖੋ, ਤੁਸੀਂ ਫਿਕਰ ਨਾ ਕਰੋ, ਪਰਮਾਤਮਾ ਵੱਲੋਂ ਵਧੀ ਹੋਵੇ ਨਾ ਤਾਂ ਫਿਰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ। ਮੇਰਾ ਪਰਹੇਜ਼ ਬਹੁਤ ਆ, ਮੇਰੇ ਬੱਚਿਆਂ ਨੂੰ ਵੀ ਪਤਾ, ਇਹਨਾਂ ਨੂੰ ਵੀ ਪਤਾ ਕਿ ਮੰਮੀ ਨੇ ਆਹ ਜਿਹੜੀ ਚੀਜ਼ ਨਹੀਂ ਖਾਣੀ, ਚਾਹੇ ਆਹ ਜਿਹੜੀ ਚੀਜ਼ ਮੰਮੀ ਨੇ ਖਾਣੀ ਆ। ਤੇ ਹੁਣ ਤਾਂ ਮੇਰੀ ਗੁੱਡੋ ਵੀ ਸਿਰ ਵਾਹ ਲੈਂਦੀ ਹੈ ਨਾ ਗੁੱਡੋ। ਗੁੱਡੋ ਬਹੁਤ ਖੁਸ਼ ਹੁੰਦੀ ਜਿਵੇਂ ਕਿ, ਕਿਉਂਕਿ ਜਿਵੇਂ ਆਪਾਂ ਡੋਲ ਨੂੰ ਤਿਆਰ ਕਰਦੇ ਹਾਂ, ਚਾਹੇ ਇੱਕ ਛੋਟੀ ਭੈਣ ਹੋਵੇ, ਉਹਦੇ ਵਾਲ ਆਪਾਂ ਏਦਾਂ ਵਾਹੁੰਦੇ ਆ ਨਾ, ਤੇ ਗੁੱਡੋ ਨੂੰ ਉਹੀ ਚਾਅ ਜਿਹੜਾ ਉਹ ਮੇਰੇ ਵਾਲਾਂ ਤੇ ਪੂਰਾ ਕਰ ਲੈਂਦੀ ਹੈ। ਕਦੀ ਇਹ ਕਿਸੇ ਤਰ੍ਹਾਂ ਦੀ ਗੁੱਤ ਕਰਦੀ ਹੈ, ਕਦੀ ਇਹ ਕਿਸੇ ਤਰ੍ਹਾਂ ਦੀ। ਔਰ ਗੁੱਡੋ ਕੀ ਕਹਿੰਦੀ ਸੀ, ਗੁੱਤ ਗੁੰਦ ਕੇ ਮੰਮਾ ਸੋਇਆ ਕਰੋ ਤਾਂ ਕਿ ਵਾਲ ਛੇਤੀ ਛੇਤੀ ਵੱਡੇ ਹੋਣ। ਇਹਨੂੰ ਬਹੁਤ ਚਾਅ ਵਾ ਵੀ ਹੁਣ ਮੈਂ ਤੁਹਾਨੂੰ ਆਹ ਦੇਖੋ ਦਿਖਾ ਦਿੱਤੇ ਆ ਵੀ ਇੰਨੇ ਇੰਨੇ ਮੇਰੇ ਵਾਲ ਹੋ ਚੁੱਕੇ ਆ।
ਪਹਿਲਾਂ ਬਹੁਤ ਲੰਬੇ ਹੁੰਦੇ ਸੀਗੇ।
ਹਾਂ, ਪਹਿਲਾਂ ਬਹੁਤ ਲੰਬੇ ਹੁੰਦੇ ਸੀਗੇ, ਪਰ ਹੁਣ ਵੀ ਆ ਦੇਖ ਇੱਥੋਂ ਤੱਕ ਆ ਗਏ ਹਨਾ। ਤੇ ਮੈਨੂੰ ਵੀ ਬਹੁਤ ਖੁਸ਼ੀ ਆ ਕਿ ਮੇਰੇ ਵਾਲ ਜਿਹੜੇ ਇੰਨੇ ਇੰਨੇ ਵੱਧ ਚੁੱਕੇ, ਇੱਥੋਂ ਤੱਕ ਆ ਗਏ ਆ। ਤੇ ਮੇਰੇ ਵਾਲ ਵੈਸੇ ਇੱਥੋਂ ਇੱਥੋਂ ਤੱਕ ਹੁੰਦੇ ਸੀਗੇ, ਜਿਹੜੇ ਝੜ ਗਏ, ਉਸ ਚੀਜ਼ ਦਾ ਮੈਨੂੰ ਗਮ ਸੀਗਾ। ਤੇ ਪੁਰਾਣੀਆਂ ਗੱਲਾਂ ਨੂੰ ਜਿੰਨਾ ਹੀ ਆਪਾਂ ਸੋਚੀ ਜਾਵਾਂਗੇ, ਓਨਾ ਹੀ ਆਪਾਂ ਦੁਖੀ ਰਵਾਂਗੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਆਪਾਂ ਯਾਦ ਨਹੀਂ ਰੱਖਦੇ। ਮੈਂ ਤਾਂ ਇੱਥੋਂ ਤੱਕ ਯਾਦ ਰੱਖੋ ਕਿ ਮੈਂ ਕੋਈ ਵੀ ਫੋਟੋ ਨਹੀਂ, ਕੋਈ ਵੀਡੀਓ ਨਹੀਂ ਸ਼ੂਟ, ਕੋਈ ਕੁਛ ਨਹੀਂ ਉਦੋਂ ਦਾ ਰੱਖਿਆ। ਮੈਂ ਜਿੰਨੇ ਵੀ ਮੇਰੇ ਭੈਣ ਭਰਾਵਾਂ ਕੋਲ ਵੀ ਵੀਡੀਓ ਹੁੰਦੀਆਂ ਸੀਗੀਆਂ, ਚਾਹੇ ਫੋਟੋ ਹੁੰਦੀਆਂ ਸੀ ਨਾ, ਮੈਂ ਸਾਰੀਆਂ ਡਿਲੀਟ ਕਰਾਤੀਆਂ, ਕਿਉਂਕਿ ਜੇ ਪੁਰਾਣੀਆਂ ਆਪਾਂ ਯਾਦਾਂ 'ਚ ਰਵਾਂਗੇ, ਉਹ ਦੁੱਖ ਦੇਖਾਂਗੇ ਨਾ, ਬਾਰ-ਬਾਰ ਦੁਖੀ ਹੁੰਦੇ ਰਵਾਂਗੇ। ਜਿਹੜਾ ਸਮਾਂ ਸੀ ਉਹ ਮਾੜਾ ਸਮਾਂ ਸੀ, ਉਹ ਲੰਘ ਗਿਆ। ਮੇਰੇ ਬੱਚੇ ਬਹੁਤ ਡਰਦੇ ਹੁੰਦੇ, ਕਿੱਦਾਂ ਦੀ ਲੱਗਦੀ ਸੀ ਉਦੋਂ?
ਅਜੀਬ ਜਿਹਾ ਲੱਗਦਾ ਹੁੰਦਾ ਸੀ।
ਅਜੀਬ ਜਿਹਾ ਬਹੁਤ, ਇਹਨਾਂ ਕਹਿਣਾ ਵੀ ਡਰ ਵੀ ਜਾਂਦੇ ਸੀਗੇ, ਪਰ ਇੱਕ ਇੱਕ ਮੰਮੀ ਕਰਕੇ ਇਹਨਾਂ ਨੂੰ ਇਹ ਸਾਡੀ ਮੰਮੀ ਵੀ ਆ, ਮੰਮੀ ਫੀਲ ਨਾ ਕਰੇ। ਤੇ ਪਰ ਮੈਂ ਬਿਲਕੁਲ ਠੀਕ ਹਾਂ ਜੀ, ਪਰਮਾਤਮਾ ਦੀ ਕਿਰਪਾ ਵਾ, ਤੁਹਾਡੇ ਭੈਣ ਭਰਾਵਾਂ ਦਾ ਪਿਆਰ ਆ ਤੇ ਮੈਂ ਬਿਲਕੁਲ ਠੀਕ ਠਾਕ ਆ। ਤੁਸੀਂ ਫਿਕਰ ਨਾ ਕਰੋ, ਜਿਨ੍ਹਾਂ ਨੂੰ ਪੇਸ਼ੈਂਟ ਨੂੰ ਇਹ ਪ੍ਰੋਬਲਮ ਹੈਗੀ ਆ, ਤੁਸੀਂ ਫਿਕਰ ਨਾ ਕਰੋ, ਇਹੋ ਜਿਹੀ ਦੁਬਾਰਾ ਪ੍ਰੋਬਲਮ ਨਹੀਂ ਹੁੰਦੀ ਜੇਕਰ ਤੁਸੀਂ ਆਪਣਾ ਪਰਹੇਜ਼ ਰੱਖਦੇ ਹੋ, ਸਹੀ ਜਿਹੜਾ ਖਾਣ ਪੀਣ ਰੱਖਦੇ ਹੋ। ਬਾਕੀ ਘਟੀ ਦਾ ਕੋਈ ਪਤਾ ਨਹੀਂ ਹੁੰਦਾ ਜੀ। ਤੇ ਇਹ ਚੀਜ਼ ਨੂੰ ਵੀ ਹਾਂ ਅਸੀਂ ਮਰ ਜਾਣਾ, ਇਹ ਸੋਚ ਕੇ ਅਸੀਂ ਆਪਦਾ ਅੱਜ ਖਰਾਬ ਕਰੀ ਜਾਈਏ, ਉਹ ਸਾਡੀ ਸਿਆਣਪ ਨਹੀਂ ਆ। ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਜਿਹੜਾ ਅੱਜ ਆ ਸਾਡੇ ਕੋਲ, ਅਸੀਂ ਆਪਣੇ ਬੱਚਿਆਂ 'ਚ ਬੈਠੇ ਹੋਏ ਆ, ਅਸੀਂ ਆਪਦੇ ਘਰ ਬੈਠੇ ਆ, ਖੁਸ਼ੀ ਨਾਲ ਆ ਜਿਹੜਾ ਦਿਨ ਕੱਢੀਏ, ਕੱਲ੍ਹ ਦੀ ਕੱਲ੍ਹ ਦੇਖਾਂਗੇ, ਪਤਾ ਨਹੀਂ ਕੀ ਹੋਣਾ, ਕਿਸੇ ਦੇ ਨਾਲ ਵੀ ਨਹੀਂ ਕੋਈ ਪਤਾ ਵੀ ਕੀ ਹੋ ਜਾਣਾ ਵਾ। ਤੇ ਚੁੰਨੀ ਇਦਾਂ ਘੁੱਟ ਕੇ ਲੈਣ ਦੀ ਵੈਸੇ ਮੇਰੀ ਆਦਤ, ਅੱਜ ਮੈਂ ਤਾਂ ਹੀ ਐ ਢਿੱਲੀ ਜਿਹੀ ਲਈ ਆ। ਮੈਂ ਕਿਹਾ ਕਈ ਭੈਣਾਂ ਇਹ ਨੋਟ ਕਰਦੀਆਂ ਕਿ ਸ਼ਾਇਦ ਇਹਦੇ ਸਿਰ ਤੇ ਵਾਲ ਨਹੀਂ ਹੈਗੇ। ਵਾਲ ਹੈਗੇ ਆ ਜੀ, ਬਿਲਕੁਲ ਠੀਕ ਠਾਕ ਆ ਮੈਂ ਹੁਣ। ਮੈਨੂੰ ਸੱਤਵਾਂ ਅੱਠਵਾਂ ਸਾਲ ਹੋ ਗਿਆ, 8 ਸਾਲ ਹੋ ਗਏ, ਹਾਂ ਤੁਹਾਨੂੰ ਨਹੀਂ ਪਤਾ, 8 ਸਾਲ ਹੋ ਗਏ, ਹੁਣ ਅੱਠਵਾਂ ਜਾ ਰਿਹਾ ਤੇ ਠੀਕ ਠਾਕ ਆ। ਹਾਂ, ਜਿਹੜੀਆਂ ਨਿੱਕੀਆਂ ਮੋਟੀਆਂ ਦਿੱਕਤਾਂ ਪ੍ਰੋਬਲਮ ਆਉਂਦੀਆਂ, ਕਿਉਂਕਿ ਜਿਵੇਂ ਤੁਹਾਨੂੰ ਪਤਾ ਕੀਮੋ ਲੱਗੀਆਂ, ਜਿਹੜੀਆਂ ਪੇਸ਼ੈਂਟ ਆ ਉਹ ਤਾਂ ਸਾਰੇ ਸਮਝਦੇ ਹੋਣਗੇ ਵੀ ਉਹਦੇ ਨਾਲ ਬਿਲਕੁਲ ਜਾਨ ਨਿਕਲ ਜਾਂਦੀ ਆ, ਉਹ ਤਾਕਤ ਨਹੀਂ ਰਹਿੰਦੀ ਸਰੀਰ 'ਚ। ਸੋ ਇਸ ਕਰਕੇ ਤਾਕਤ ਵਾਸਤੇ ਤੁਸੀਂ ਆਪਣਾ ਖਾਣ ਪੀਣ ਸਹੀ ਕਰੋ, ਆਪਣੇ ਘਰੇ ਜਿਹੜਾ ਤੁਸੀਂ ਆਟਾ ਇਸਤੇਮਾਲ ਕਰਦੇ ਹੋ ਉਹਨੂੰ ਚੇਂਜ ਕਰੋ, ਆਪਣੇ ਘਰੋਂ ਜਿਹੜੇ ਤੁਸੀਂ ਮਿਲਟ ਲੈ ਕੇ ਆਓ, ਆਪਣੇ ਘਰ ਜਿਹੜੀ ਦਾਣੇ ਵਾਲੀ ਖੰਡ ਆ ਉਹਨੂੰ ਨਾ ਕਦੇ ਵਾੜੋ, ਆਪਣੇ ਘਰ ਜਿਹੜਾ ਮੈਦਾ ਵਾ ਉਹ ਘੱਟ ਤੋਂ ਘੱਟ ਇਸਤੇਮਾਲ ਕਰੋ। ਯਾਨੀ ਕਿ ਜਿਹੜਾ ਪੇਸ਼ੈਂਟ ਆ ਉਹਨੂੰ ਤਾਂ ਇਸਤੇਮਾਲ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਇਹੋ ਜਿਹੀਆਂ ਚੀਜ਼ਾਂ ਦਾ ਜਿਹੜਾ ਤੁਸੀਂ ਪਰਹੇਜ਼ ਰੱਖੋਗੇ, ਖਾਸ ਕਰਕੇ ਭਾਂਡਿਆਂ ਦਾ ਪਰਹੇਜ਼ ਰੱਖੋਗੇ ਨਾ, ਤੇ ਦੁਬਾਰਾ ਮੈਂ ਰੱਬ ਤੋਂ ਡਰ ਕੇ ਕਹਿੰਦੀ ਆ ਵੀ ਸ਼ਾਇਦ ਤੁਹਾਨੂੰ ਪ੍ਰੋਬਲਮ ਨਹੀਂ ਹੋਊਗੀ। ਪ੍ਰੋਬਲਮ ਆਪਣੇ ਅੰਦਰ ਕਦੋਂ ਵੱਧਦੀ ਆ? ਕਿ ਜਦੋਂ ਆਪਾਂ ਲਾਪਰਵਾਹੀ ਕਰ ਲੈਂਦੇ ਆ, ਕੋਈ ਨਹੀਂ, ਕੋਈ ਥੋੜ੍ਹੀ ਜਿਹੀ ਚੀਜ਼ ਖਾ ਲਈ ਆ, ਕਿਸੇ ਨੇ ਕਹਿ ਤਾ ਖਾ ਲਾ, ਖਾ ਲਾ, ਕੋਈ ਗੱਲ ਨਹੀਂ ਆ, ਚਾਹੇ ਥੋੜ੍ਹੀ ਜਿਹੀ ਪੀ ਲਾ, ਕੋਈ ਗੱਲ ਨਹੀਂ ਆ, ਚਾਹੇ ਜਿਉਂਦੇ ਜਾਨ ਜੀ ਤਾਂ ਕਰਦਾ ਹੀ ਆ। ਦੇਖੋ, ਜੀ ਕਰਦਾ ਵਾ, ਉਸ ਚੀਜ਼ ਦਾ ਹੱਲ ਕੱਢ ਲਓ। ਜੇਕਰ ਤੁਹਾਡਾ ਚੌਲਾਂ ਨੂੰ ਜੀ ਕਰਦਾ ਵਾ ਤਾਂ ਤੁਸੀਂ ਸਵਾਂਖ ਦੇ ਚੌਲ ਖਾ ਸਕਦੇ ਹੋ, ਚਾਹੇ ਤੁਸੀਂ ਕੋਧਰੇ ਨੂੰ ਉਬਾਲ ਕੇ ਉਹ ਚੌਲਾਂ ਵਾਂਗੂ ਖਾ ਸਕਦੇ ਹੋ, ਚਾਹੇ ਤੁਸੀਂ ਸਭ ਤੋਂ ਬੈਸਟ ਜਿਹੜੀ ਚੀਜ਼ ਆ ਕਿਨਵਾ ਖਾ ਸਕਦੇ ਹੋ। ਕਿਨਵਾ ਦਾ ਜਿਹੜਾ ਆਪਾਂ ਆਟਾ ਵੀ ਤਿਆਰ ਕਰਦੇ ਆ, ਹੁਣ ਜੇ ਕਿਸੇ ਨੇ ਮੰਗਾਉਣਾ ਹੋਵੇ ਭੈਣ ਭਰਾ ਨੇ ਤੇ ਵੀਡੀਓ ਵਿੱਚ ਆਪਾਂ ਨੰਬਰ ਦੇ ਦਾਂਗੇ। ਕੱਲੇ ਕਿਨਵੇ ਦਾ ਆਟਾ ਵੀ ਤੁਸੀਂ ਖਾਈ ਜਾਓ ਨਾ, ਬਾਕੀ ਸਾਰਾ ਤੁਸੀਂ ਭਾਵੇਂ ਘੱਟ ਪਰਹੇਜ਼ ਕਰੋ, ਜਿਹੜੀ ਰੋਟੀ ਆ ਉਹ ਕੱਲੇ ਕਿਨਵੇ ਆਟੇ ਦੀ ਖਾਈ ਜਾਓ, ਜਿਹੜਾ ਕਿਨਵਾ ਅਨਾਜ ਹੁੰਦਾ ਵਾ, ਤੇ ਉਹਦੇ ਨਾਲ ਵੀ ਤੁਹਾਡੀ ਜਿਹੜੀ ਇਹ ਪ੍ਰੋਬਲਮ ਆ ਉਹ ਠੀਕ ਹੋ ਜਾਣੀ ਹੈ। ਕੱਲੀ ਕੈਂਸਰ ਨਹੀਂ, ਹੋਰ ਕਈ ਪ੍ਰੋਬਲਮ ਨੇ ਜਿਹੜੀਆਂ ਠੀਕ ਹੋ ਜਾਣੀਆਂ, ਕਿਉਂਕਿ ਸਾਡੇ ਬੱਚੇ ਵੀ ਉਸ ਚੀਜ਼ ਨੂੰ ਲਾਈਕ ਕਰਦੇ ਆ। ਅਸੀਂ ਆਪਣੇ ਬੱਚਿਆਂ ਨੂੰ ਜਿਵੇਂ ਦਵਾਂਗੇ ਨਾ, ਜੋ ਵੀ ਖਵਾਵਾਂਗੇ ਨਾ, ਬੱਚੇ ਹੌਲੀ ਹੌਲੀ ਉਸ ਸਵਾਦ ਵੱਲ ਹੀ ਆ ਜਾਣਗੇ। ਹੁਣ ਕਈਆਂ ਦੇ ਬੱਚੇ ਕਹਿ ਦਿੰਦੇ ਅਸੀਂ ਇਹ ਜਿਹੜੀ ਰੋਟੀ ਨਹੀਂ ਮਿਕਸ ਖਾਣੀ, ਕਿਉਂਕਿ ਅਸੀਂ ਇਹਨਾਂ ਦੇ ਅੱਗੇ ਇਹ ਰੱਖਦੇ ਆ ਵੀ ਅੱਜ ਇਹ ਚੀਜ਼ ਬਣੀ ਹੈ ਤੇ ਖਾਣੀ ਹੀ ਪੈਣੀ ਹੈ, ਹਨਾ ਗੁੱਡ?
ਗੁੱਡੋ ਹੋਣੀ ਬਹੁਤ ਕਹਿਣਗੇ, "ਮੰਮੀ ਕੁਛ ਹੋਰ ਬਣਾ ਲਾਂਗੇ, ਹੋਰ ਬਣਾ ਲਾਂਗੇ," ਪਰ ਨਹੀਂ, ਜਦੋਂ ਪਤਾ ਵਾ ਇਹ ਸਾਡੀ ਸਿਹਤ ਵਾਸਤੇ ਠੀਕ ਆ, ਫਿਰ ਸਮਝ ਜਾਂਦੇ ਨੇ। ਬੱਚੇ ਨੇ ਅਜੇ ਜਿੱਦ ਤਾਂ ਕਰਦੇ ਆ, ਪਰ ਬਾਅਦ ਚ ਸਮਝ ਜਾਂਦੇ ਕਿ ਸਾਡੀ ਸਿਹਤ ਵਾਸਤੇ ਮੰਮੀ ਕਹਿ ਰਹੀ ਆ ਕਿ ਸਾਨੂੰ ਖਾਣਾ ਹੀ ਪੈਣਾ ਵਾ। ਤੇ ਬਾਕੀ ਮਿਕਸ ਆਟਾ ਵਗੈਰਾ ਵੀ ਆਪਾਂ ਤਿਆਰ ਕਰਦੇ ਆਂ। ਕੱਲ੍ਹ ਪਰਸੋਂ ਤੱਕ ਫੇਰ ਆਪਾਂ ਉਹ ਵੀਡੀਓਜ਼ ਤਿਆਰ ਕਰਾਂਗੇ, ਕਿਉਂਕਿ ਥੋੜਾ ਸਰਦੀਆਂ ਦੇ ਵਿੱਚ ਧੁੱਪ ਘੱਟ ਲੱਗਦੀ ਸੀਗੀ ਤੇ ਨਾਲੇ ਬਾਰਿਸ਼ਾਂ ਰਹੀਆਂ ਸੀ। ਤੇ ਆਪਾਂ ਜਿਹੜਾ ਅਨਾਜ ਆ, ਕੋਈ ਵੀ ਆਟਾ ਤਿਆਰ ਕਰਦੇ ਆਂ, ਵੇਸਣ ਤਿਆਰ ਕਰਦੇ ਆਂ, ਕਣਕ ਦਾ ਆਟਾ ਪੀਸਦੇ ਆਂ, ਉਹ ਆਪਾਂ ਧੋ ਕੇ ਹੀ ਪੀਸਦੇ ਆਂ। ਸੋ ਸੁੱਕਣ ਦੀ ਥੋੜੀ ਜਿਹੀ ਪ੍ਰੋਬਲਮ ਹੁੰਦੀ ਸੀ, ਇਸ ਕਰਕੇ ਆਪਾਂ ਥੋੜਾ ਜਿਹਾ ਕੰਮ ਘਟਾਇਆ ਸੀਗਾ। ਹੁਣ ਆਪਾਂ ਫੇਰ ਜਿਵੇਂ ਧੁੱਪਾਂ ਲੱਗਣ ਲੱਗ ਪਈਆਂ ਤੇ ਉਸੇ ਤਰ੍ਹਾਂ ਆਪਾਂ ਸਾਰੇ ਮਿਕਸ ਅਨਾਜ ਵਗੈਰਾ, ਸਾਰੇ ਆਟੇ ਜਿਹੜਾ ਉਹ ਆਪਾਂ ਤਿਆਰ ਕਰਾਂਗੇ। ਤੇ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ, ਜਿਹੜੀਆਂ ਆਉਣ ਵਾਲੀਆਂ ਵੀਡੀਓ ਹੋਣਗੀਆਂ, ਵੀ ਕਿਨੂਆ ਕੀ ਚੀਜ਼ ਹੁੰਦੀ ਹੈ ਤੇ ਕੀ ਕੀ ਉਹਦੇ ਫਾਇਦੇ ਹੁੰਦੇ ਆ, ਉੱਤੇ ਵੀ ਆਪਾਂ ਜਲਦੀ ਵੀਡੀਓ ਲੈ ਕੇ ਆਵਾਂਗੇ। ਸੋ ਮੈਂ ਹੁਣ ਉਹਨਾਂ ਭੈਣਾਂ ਨੂੰ ਕਹਿਣ ਡਈ ਆ, ਤੁਸੀਂ ਟੈਨਸ਼ਨ ਲੈਣ ਨਾਲੋਂ ਨਾ ਇਹ ਦੇਖਿਆ ਕਰੋ ਕਿ ਮੇਰਾ ਅੱਜ ਜਿਹੜਾ ਵਾ ਨਾ, ਅੱਜ ਨੂੰ ਮੈਂ ਵਧੀਆ ਜੀਣਾ ਵਾ ਤੇ ਆਪਣਾ ਲਾਈਫ ਦਾ ਇੰਜੋਏ ਕਰਨਾ ਵਾ, ਆਪਣੇ ਬੱਚਿਆਂ ਨੂੰ ਬੈਸਟ ਦੇਣਾ ਵਾ। ਆਪਣੇ ਆਪ ਬਾਰੇ ਪਹਿਲਾਂ ਸੋਚਿਆ ਕਰੋ, ਕਿਉਂਕਿ ਜੇਕਰ ਤੁਸੀਂ ਠੀਕ ਠਾਕ ਹੋ ਨਾ ਤੇ ਤੁਸੀਂ ਬੱਚੇ ਵੀ ਦੇਖ ਸਕਦੇ ਹੋ, ਤੁਸੀਂ ਘਰ ਵੀ ਦੇਖ ਸਕਦੇ ਹੋ। ਸੋ ਇਸ ਕਰਕੇ ਤੁਸੀਂ ਆਪਣੀ ਜਿਹੜੀ ਲਾਈਫ ਆ, ਆਪਣੀ ਜਿਹੜੀ ਜ਼ਿੰਦਗੀ ਆ, ਆਪਣਾ ਜਿਹੜਾ ਸਰੀਰ ਆ, ਇਹਦੇ ਨਾਲ ਖਿਲਵਾੜ ਨਾ ਕਰਿਆ ਕਰੋ। ਜੇਕਰ ਤੁਸੀਂ ਇਹਨੂੰ ਠੀਕ ਰੱਖੋਗੇ ਨਾ ਤੇ ਸਾਰਾ ਕੁਝ ਠੀਕ ਰਹੂਗਾ। ਤੇ ਇਹ ਕੁਝ ਕੁ ਸਵਾਲ ਸੀਗੇ ਜਿਨ੍ਹਾਂ ਦੇ ਆਪਾਂ ਜਵਾਬ ਦੇਣਾ ਸੀਗਾ। ਤੇ ਇੱਕ ਕਮੈਂਟ ਆਇਆ ਸੀਗਾ ਮੈਨੂੰ ਰਣਜੀਤ ਕੌਰ ਢਿੱਲੋਂ ਕੈਨੇਡਾ ਤੋਂ। ਉਹ ਕਹਿੰਦੇ ਸੀ ਕਿ ਮੈਡਮ, ਮੈਨੂੰ ਤੁਹਾਡੀ ਵੀਡੀਓ ਬਹੁਤ ਵਧੀਆ ਲੱਗਦੀਆਂ ਨੇ ਤੇ ਤੁਸੀਂ ਮੇਰਾ ਨਾਮ ਜ਼ਰੂਰ ਲਿਓ ਤੇ ਮੈਨੂੰ ਵਧੀਆ ਲੱਗੂਗਾ ਆਪਣਾ ਨਾਮ ਵੀਡੀਓ ਦੇ ਵਿੱਚ ਸੁਣ ਕੇ। ਤੇ ਰਣਜੀਤ ਕੌਰ ਜੀ, ਆਪਾਂ ਤੁਹਾਡਾ ਨਾਮ ਲੈ ਤਾ। ਤੁਸੀਂ ਸਾਡੀਆਂ ਵੀਡੀਓ ਦੇਖਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਉਹਨਾਂ ਭੈਣ ਭਰਾਵਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀਆਂ ਵੀਡੀਓ ਦੇਖਦੇ ਨੇ, ਪਿਆਰ ਕਰਦੇ ਨੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਮੈਂਟ ਆਉਂਦਾ ਨਾ, ਗੁੱਡੋ ਵੀ ਕਿਸੇ ਵੇਲੇ ਪੜ੍ਹਦੀ ਹੁੰਦੀ ਕਿ ਮੰਮਾ, ਇਹਨਾਂ ਨੂੰ ਕਿੰਨਾ ਵਧੀਆ ਲੱਗਾ ਨਾ, ਵੀ ਜਿਵੇਂ ਮੈਡਮ ਜੀ ਆਹ ਅਸੀਂ ਚੀਜ਼ ਆ ਤੁਹਾਡੇ ਕੋਲ ਸਿੱਖ ਕੇ ਤੇ ਸਾਨੂੰ ਉਹ ਵਧੀਆ ਲੱਗਾ, ਚਾਹੇ ਸਾਨੂੰ ਇਸ ਚੀਜ਼ ਦਾ ਫਾਇਦਾ ਹੋਇਆ, ਚਾਹੇ ਜਿਵੇਂ weight ਘਟਾਉਣ ਵਾਲੀਆਂ ਚੀਜ਼ਾਂ ਆਪਾਂ ਦੱਸੀਆਂ, ਉਹ ਖਾ ਕੇ ਕਈਆਂ ਨੂੰ ਫਾਇਦਾ ਆਇਆ, ਜਿਵੇਂ ਆਪਾਂ ਚਾਹ ਜਿਹੜੀ ਦੇਸੀ ਤਿਆਰ ਕੀਤੀ ਸੀਗੀ, ਉਹਦੇ ਨਾਲ ਵੀ ਕਈ ਭੈਣਾਂ ਕਹਿੰਦੀਆਂ ਸਾਡਾ weight ਘਟਿਆ, ਤੇ ਬਹੁਤ ਖੁਸ਼ੀ ਹੁੰਦੀ ਹੈ ਜਾਣ ਕੇ ਤੇ ਬਹੁਤ ਵਧੀਆ ਲੱਗਦਾ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ। ਤੇ ਮੈਨੂੰ ਲੱਗਦਾ ਕਿ ਹੁਣ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਗਏ ਹੋਣਗੇ। ਉਹਨਾਂ ਦੇ ਵੀ ਜਵਾਬ ਦਿੱਤੇ ਗਏ ਆ ਜਿਹੜੇ ਮੇਰੇ ਪਰਸਨਲ ਲਾਈਫ ਦੇ ਵਿੱਚ ਘੁਸਣਾ ਚਾਹੁੰਦੇ ਨੇ ਕਿ ਸਾਨੂੰ ਆਹ ਚੀਜ਼ ਦੱਸੋ ਜੀ, ਉਹ ਚੀਜ਼ ਦੱਸੋ ਜੀ। ਤੁਸੀਂ ਉਹ ਦੇਖਿਆ ਕਰੋ ਕਿ ਤੁਹਾਨੂੰ ਆਪਾਂ ਕੀ ਦਿਖਾ ਰਹੇ ਹਾਂ। ਮੈਂ ਕੋਈ ਘਰ ਦੇ ਆਪਣੀ ਪੂਰੀ ਲਾਈਫ ਦੇ ਵਲੌਗ ਤਾਂ ਨਹੀਂ ਬਣਾਉਂਦੀ ਹੈਗੀ, ਮੈਂ ਸਿਰਫ ਉਹ ਦਿਖਾ ਰਹੀ ਹਾਂ ਵੀ ਤੁਸੀਂ ਕੀ ਚੀਜ਼ ਖਾ ਕੇ ਤੇ ਉਹਦਾ ਕੀ ਫਾਇਦਾ ਚੱਕ ਸਕਦੇ, ਜੇ ਕਿਹੜੀ ਚੀਜ਼ ਨੂੰ ਤੁਸੀਂ ਕਿੱਦਾਂ ਬਣਾ ਕੇ, ਹੈਲਦੀ ਬਣਾ ਕੇ ਉਹ ਬੱਚਿਆਂ ਦੇ ਸਾਹਮਣੇ ਪੇਸ਼ ਕਰ ਸਕਦੇ ਹੋ, ਉਹ ਦੇਖਿਆ ਕਰੋ, ਨਾ ਕਿ ਕਿਸੇ ਦੀ ਪਰਸਨਲ ਲਾਈਫ ਦੇ ਵਿੱਚ ਇਹ ਝਾਕਾ ਝਾਕੀ ਰੱਖਿਆ ਕਰੋ ਕਿ ਵੀ ਹਾਂ, ਅਸੀਂ ਇਹ ਪਤਾ ਕਰ ਲਈਏ ਵੀ ਆਹ ਕੀ ਆ, ਉਹ ਕੀ ਆ। ਆਪਾਂ ਕੋਈ ਇੱਥੇ ਨਾਟਕ ਫਿਲਮ ਨਹੀਂ ਦਿਖਾਉਂਦੇ ਹੈਗੇ। ਕੁਛ ਜਿੰਨਾ ਕੁ ਸਾਨੂੰ ਰੱਬ ਨੇ ਨੌਲੇਜ ਦਿੱਤੀ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਿਖਾ ਤਾਂ ਆਪਾਂ ਕਿਸੇ ਨੂੰ ਨਹੀਂ ਸਕਦੇ, ਕਿਉਂਕਿ ਸਾਹਮਣੇ ਮੇਰੇ ਤੋਂ ਵੱਡੇ ਵੱਡੇ ਮਾਹਿਰ ਬੈਠੇ ਨੇ, ਸੋ ਇਸ ਕਰਕੇ ਮੈਂ ਨਹੀਂ ਕਹਿ ਸਕਦੀ ਕਿ ਮੈਂ ਤੁਹਾਨੂੰ ਸਿਖਾ ਰਹੀ ਹਾਂ। ਸਿਰਫ ਆਪਾਂ ਸ਼ੇਅਰ ਕਰਦੇ ਹਾਂ ਕਿ ਆਹ ਜਿਹੜੀ ਸਬਜ਼ੀ ਹੈ, ਇਹਨੂੰ ਅਸੀਂ ਇੱਦਾਂ ਬਣਾ ਰਹੇ ਹਾਂ, ਤੁਹਾਡੇ ਬੱਚੇ ਨਹੀਂ ਖਾ ਰਹੇ ਤੇ ਤੁਸੀਂ ਇੱਦਾਂ ਕਰਕੇ ਉਹਨਾਂ ਨੂੰ ਖਵਾ ਸਕਦੇ ਹੋ, ਚਾਹੇ ਇੱਦਾਂ ਜਿਹੜੀ ਚੀਜ਼ ਬਣਾ ਸਕਦੇ ਹੋ, ਚਾਹੇ ਨਵੇਂ ਨਵੇਂ ਜਿਹੜੇ ਕੋਈ ਐਕਸਪੈਰੀਮੈਂਟ ਕਰਦੇ ਰਹਿੰਦੇ ਆ। ਮੇਰੇ ਨਾਲੋਂ ਵੱਧ ਤੇ ਮੇਰੀ ਗੁੱਡੋ ਕਰਦੀ ਰਹਿੰਦੀ ਹੈ, ਕਦੀ ਕੁਛ ਬਣਾ ਲਿਆ, ਕਦੀ ਇਹਨੇ ਕੁਛ ਬਣਾ ਲਿਆ, ਮੰਮੀ ਇੱਦਾਂ ਬਣਾ ਸਕਦੇ ਹੋ, ਉੱਦਾਂ ਬਣਾ ਸਕਦੇ ਆ। ਐਰਕੀ ਇਹਨੇ ਗਣੇਸ਼ ਚਤੁਰਥੀ ਤੇ ਵੀ ਨਾ ਬਹੁਤ ਵਧੀਆ ਵਧੀਆ ਮਠਿਆਈਆਂ ਬਣਾ ਕੇ ਸਾਨੂੰ ਖਵਾਈਆਂ ਸੀਗੀਆਂ। ਇਹਦੀ ਜਿਹੜੀ ਵੀਡੀਓ ਵੀ ਆਪਾਂ ਤੁਹਾਨੂੰ ਬਣਾ ਕੇ ਵਿਖਾਇਆ ਕਰਾਂਗੇ। ਅਜੇ ਥੋੜਾ ਜਿਹਾ ਸੰਗਦੀ ਆ, ਪਰ ਇੰਨਾ ਵਾ ਵੀ ਬਣਾ ਲੈਂਦੀ ਆ, ਚੀਜ਼ ਸਾਰੀ ਬਣਾ ਲੈਂਦੀ ਆ। ਗੁੱਡੂ, ਕੀ ਕੀ ਬਣਾਉਣਾ ਆਉਂਦਾ ਦੱਸੋ ਤੈਨੂੰ? ਦਾਲ ਸਬਜ਼ੀ ਦੇ ਵਿੱਚ ਪਹਿਲਾਂ ਦੱਸੋ ਕੀ ਬਣਾਉਣਾ ਆਉਂਦਾ?
ਨਿਊਟਰੀ ਆਲੂ ਦੀ ਸਬਜ਼ੀ ਬਣਾਉਣੀ ਆਉਂਦੀ ਹੈ, ਚੌਲ, ਰਾਈਸ ਬਣਾਉਣੇ ਆਉਂਦੇ ਨੇ।
ਹਾਂ, ਕੋਈ ਨਹੀਂ, ਚੌਲ ਹੀ ਕਹਿ, ਆਪਣਾ ਪੰਜਾਬੀ ਚੈਨਲ ਆ, ਰਾਈਸ ਕਹਿਣ ਦੀ ਜ਼ਰੂਰਤ ਨਹੀਂ ਆ। ਹਾਂ।
ਤੇ ਰੋਟੀ ਬਣਾ ਲੈਂਦੀ ਮੈਂ।
ਹਾਂ।
ਤੇ ਪਰੌਂਠੇ ਵਗੈਰਾ।
ਹਾਂ, ਹਾਂ, ਆਲੂ ਦਾ ਪਰੌਂਠਾ ਵੀ ਬਣਾਇਆ ਸੀ ਉਦੋਂ ਤੂੰ, ਹਨਾ, ਉਹ ਵੀ ਬਣਾ ਲੈਂਦੀ।
ਤੁਸੀਂ ਬਾਹਰ ਗਏ ਸੀ ਉਦੋਂ।
ਹਾਂ, ਆਲੂ ਦਾ ਪਰੌਂਠਾ ਵੀ ਬਣਾ ਲੈਂਦੀ ਆ ਇਹ, ਮੂੰਗੀ ਮਸਰੀ ਦਾਲ ਵੀ ਬਣਾ ਲੈਂਦੀ ਆ, ਸਬਜ਼ੀਆਂ ਤਕਰੀਬਨ ਸਾਰੀਆਂ ਹੀ ਬਣਾ ਲੈਂਦੀ ਆ। ਸਿਰਫ ਚਨੇ ਵਗੈਰਾ ਅਜੇ ਤੱਕ ਨਹੀਂ ਇਹਨੇ ਬਣਾਏ। ਬਾਕੀ ਜਿਹੜੀਆਂ ਸਬਜ਼ੀਆਂ ਇਹਨੂੰ ਦੱਸਿਆ ਮੈਂ, ਇੱਦਾਂ ਇੱਦਾਂ ਤੜਕਾ ਲਾ ਕੇ ਗੁੱਡੂ ਇੱਦਾਂ ਸਬਜ਼ੀ ਪਾ ਦੇਣੀ ਵਿੱਚ ਕੱਟ ਕੇ, ਤੇ ਇੱਦਾਂ ਇੱਦਾਂ ਨਮਕ ਮਿਰਚ ਦਾ ਇਹਨੂੰ ਮੈਂ 1 ਚਮਚ ਦਾ ਹਿਸਾਬ ਦੱਸਿਆ ਹੋਇਆ, ਇੱਦਾਂ ਇੱਦਾਂ ਤੂੰ ਪਾ ਲੈਣਾ। ਜੇ ਮੈਂ ਘਰੇ ਨਹੀਂ ਆ ਤਾਂ ਵੀ ਇਹਨੇ ਬਣਾ ਲੈਣੀ, ਜੇ ਮੈਂ ਠੀਕ ਨਹੀਂ ਆ ਤਾਂ ਵੀ ਇਹਨੇ ਬਣਾ ਲੈਣੀ ਆ। ਧੀਆਂ ਦਾ ਸੁੱਖ ਬਹੁਤ ਹੁੰਦਾ ਵਾ, ਪਰ ਇਸ ਕੁੜੀ ਦਾ ਮੈਨੂੰ ਬਹੁਤ ਜ਼ਿਆਦਾ ਸੁੱਖ ਆ। ਬੇਟੇ ਦਾ ਵੀ ਓਨਾ ਮੈਨੂੰ ਸੁੱਖ ਆ, ਪਰ ਇਹਦਾ ਮੈਨੂੰ ਵੱਧ ਸੁੱਖ ਆ ਕਿ ਇਹ ਮੈਨੂੰ ਬੈਠੀ ਨੂੰ ਰੋਟੀ ਵੀ ਕਿਸੇ ਵੇਲੇ ਦੇ ਦਿੰਦੀ ਆ। ਤੇ ਇਹੀ ਜਿਹੜਾ ਸੁੱਖ ਆ, ਮਾਵਾਂ ਬਾਅਦ ਵਿੱਚ ਯਾਦ ਕਰਕੇ ਰੋਂਦੀਆਂ ਕਿ ਧੀਆਂ ਹੁੰਦੀਆਂ ਤੇ ਧੀਆਂ ਜਿਹੜੀਆਂ ਉਹ ਦੁੱਖ ਵੀ ਵੰਡਾਉਂਦੀਆਂ ਨੇ ਤੇ ਘਰ ਦਾ ਕੰਮ ਵੀ ਵੰਡਾ ਲੈਂਦੀਆਂ ਨੇ, ਬਾਕੀ ਇਹ ਘਰ ਦੀ ਸਾਫ਼ ਸਫਾਈ ਵੀ ਕਰ ਲੈਂਦੀ ਆ। ਕੋਈ ਤਾਰੀਫ ਨਹੀਂ ਇਹਦੇ ਵਿੱਚ। ਮੈਂ ਕਹਿੰਦੀ ਬੱਚੇ ਆਪਣਿਆਂ ਨੂੰ ਸਿਖਾਓ, ਮਾੜੇ ਟਾਈਮ ਦਾ ਪਤਾ ਹੀ ਨਹੀਂ ਕਿਹੜੇ ਵੇਲੇ ਆ ਜਾਣਾ। ਕਿਸੇ ਵੇਲੇ ਤੁਸੀਂ ਬਿਮਾਰ ਸ਼ਮਾਰ ਹੋਵੋ ਤੇ ਤੁਹਾਡੇ ਬੱਚੇ ਨੂੰ ਇੰਨੀ ਕੁ ਨੌਲੇਜ ਹੋਵੇ ਕਿ ਅਸੀਂ ਆਹ ਜਿਹੜੀ ਚੀਜ਼ ਇੱਥੇ ਪਈ ਆ ਰਸੋਈ ਦੇ ਵਿੱਚ, ਇਹਨੂੰ ਇੱਦਾਂ ਬਣਾ ਸਕਦੇ ਹਾਂ, ਇਹਨੂੰ ਇੱਦਾਂ ਬਣਾ ਸਕਦੇ ਹਾਂ, ਕਮ ਸੇ ਕਮ ਉਹ ਆਪਦਾ ਢਿੱਡ ਤਾਂ ਭਰ ਸਕਦੇ ਆ ਨਾ। ਸਭ ਤੋਂ ਵੱਧ ਜਿਹੜੀ ਮਾਂ ਨੂੰ ਫਿਕਰ ਹੁੰਦੀ ਹੈ ਬੱਚਿਆਂ ਦੀ ਕਿ ਅੱਜ ਮੈਂ ਬਿਮਾਰ ਪਈ ਹਾਂ, ਬੱਚੇ ਮੇਰੇ ਕੀ ਖਾਣਗੇ। ਪਰ ਮੈਨੂੰ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਇੰਨਾ ਕੁ ਸਿਖਾਇਆ ਕਿ ਇਹ ਆਪਦਾ ਢਿੱਡ ਵੀ ਭਰ ਲੈਂਦੇ ਆ ਤੇ ਮੇਰਾ ਢਿੱਡ ਵੀ ਭਰ ਲੈਂਦੇ ਆ ਤੇ ਆਏ ਗਏ ਦਾ ਵੀ ਢਿੱਡ ਭਰ ਲੈਂਦੇ ਆ। ਇੱਕ ਦਿਨ ਇਹਨੇ ਰਾਤ ਹੀ ਸਾਰੀ ਤਿਆਰੀ ਕਰ ਲਈ, ਦਾਲ ਵੀ ਭਿਉਂ ਕੇ ਰੱਖਤੀ। ਕਹਿੰਦਾ, "ਮੰਮਾ, ਸਵੇਰੇ ਨਾ ਮੈਂ ਬਣਾਉਣਾ ਹੈ ਸਾਰਾ ਕੁਛ।" ਮੈਂ ਕਿਹਾ, "ਕਰੀ ਚੱਲ।" ਮੈਂ ਕਦੀ ਦਾਲ ਭਿਉਂ ਕੇ ਨਹੀਂ ਰੱਖੀ, ਇਹਨੇ ਨਾ ਦਾਲ ਵੀ ਭਿਉਂ ਕੇ ਰੱਖ ਲਈ, ਮੈਂ ਆਹ ਬਣਾਉਂਗੀ, ਉਹ ਬਣਾਉ। ਅਗਲੇ ਦਿਨ ਇਹਨੇ ਦਾਲ ਬਣਾਈ, ਚੌਲ ਬਣਾਈ, ਨਾਲ ਖੀਰ ਬਣਾਈ। ਖੀਰ ਬਣਾਇਆ ਸੀ ਉਹ?
ਲੱਡੂ ਬਣਾਏ।
ਹਾਂ, ਲੱਡੂ ਬਣਾਏ ਸੀ ਸ਼ਾਇਦ ਕੁਛ, ਉਹ ਸਵੀਟ ਵੀ ਨਾਲ ਕੁਛ ਬਣਾਈ ਸੀਗੀ। ਤੇ ਪਰ ਇੰਨਾ ਵੀ ਆਪਣੇ ਬੱਚਿਆਂ ਨੂੰ ਸਿਖਾਇਆ ਕਰੋ। ਕਈਆਂ ਦੇ ਘਰਾਂ 'ਚ ਮੈਂ ਦੇਖਿਆ ਵਾ ਵੀ ਬੱਚੀਆਂ ਕਿੱਡੀਆਂ ਕਿੱਡੀਆਂ ਹੋ ਜਾਂਦੀਆਂ, ਚਾਹੇ ਲੜਕੇ ਹੋਣ ਚਾਹੇ ਲੜਕੀਆਂ ਹੋਣ, ਦੋਨਾਂ ਨੂੰ ਸਿਖਾਉਣਾ ਚਾਹੀਦਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਆਹ ਦਾਲ ਨੂੰ ਕੀ ਕਹਿੰਦੇ ਨੇ, ਆਹ ਕਿਹੜੇ ਰੰਗ ਦੀ ਦਾਲ ਹੁੰਦੀ ਆ, ਮੰਮੀ ਕਿਹੜਾ ਤੁਸੀਂ ਨਾਮ ਜਿਹੜਾ ਲੈ ਰਹੇ ਹੋ, ਮਾਂਹ ਦੀ ਦਾਲ ਕਿਹੜੇ ਰੰਗ ਦੀ ਹੁੰਦੀ ਆ, ਚਾਹੇ ਮੂੰਗੀ ਕਿਹੜੇ ਰੰਗ ਦੀ ਹੁੰਦੀ ਆ।
ਤੇ ਇਹਨੂੰ ਦਾਲ ਨੂੰ ਕੀ ਕਹਿੰਦੇ ਆ, ਚਾਹੇ ਉਹ ਪਾਣੀ ਦਾ ਗਲਾਸ ਵੀ ਨਹੀਂ ਫੜ ਕੇ ਪੀਂਦੇ। ਤੇ ਇਹੋ ਜਿਹੀਆਂ ਜਿਹੜੀਆਂ ਫਿਰ ਅੱਗੇ ਜਾ ਕੇ ਪ੍ਰੋਬਲਮਸ ਆਉਂਦੀਆਂ ਕੁੜੀਆਂ ਵਾਸਤੇ, ਕਿਉਂਕਿ ਉਹਨਾਂ ਪੇਕਿਆਂ ਘਰ ਤੇ ਕੁਛ ਕੀਤਾ ਨਹੀਂ ਹੁੰਦਾ ਤੇ ਸਹੁਰੇ ਘਰ ਜਾ ਕੇ ਸਾਰੀ ਉਹ ਜਿਹੜੀ ਗ੍ਰਹਿਸਤੀ ਜਦੋਂ ਉਹਨਾਂ ਦੇ ਉੱਤੇ ਪੈ ਜਾਂਦੀ ਆ, ਫਿਰ ਉਹ ਵੀ ਔਖੀਆਂ ਹੁੰਦੀਆਂ ਨੇ ਤੇ ਅਗਲੇ ਵੀ ਔਖੇ ਹੁੰਦੇ ਤੇ ਮਾਂ ਪਿਓ ਵੀ ਪਿੱਛੇ ਔਖੇ ਹੁੰਦੇ ਵੀ ਸਾਡੀ ਧੀ ਨੇ ਤੇ ਇੰਨਾ ਕਦੀ ਕੀਤਾ ਹੀ ਨਹੀਂ ਸੀਗਾ। ਲਾਡ ਕਰੋ, ਪਿਆਰ ਕਰੋ। ਇਹਨੂੰ ਪਤਾ ਮੈਂ ਪਿਆਰ ਵੀ ਬਹੁਤ ਕਰਦੀ। ਕਰਦੀ ਕਿ ਨਹੀਂ? ਵੀਡੀਓ 'ਚ ਦੱਸ, ਸਹੀ ਸਹੀ ਦੱਸ, ਪਿਆਰ ਕਰਦੀ ਕਿ ਨਹੀਂ?
ਬਹੁਤ ਪਿਆਰ।
ਬਹੁਤ ਪਿਆਰ ਕਰਦੀ ਹਾਂ ਮੈਂ, ਕਿਉਂਕਿ ਮੈਂ ਜਦੋਂ ਇਹ ਮੈਨੂੰ ਮੂੰਹ ਹਿਲਾ ਦੇਣ ਨਾ ਕਿ ਮੰਮਾ ਸਾਨੂੰ ਆਹ ਚੀਜ਼ ਚਾਹੀਦੀ ਆ, ਮੈਂ ਉਹ ਹਾਜ਼ਰ ਕਰਨੀ ਹੁੰਦੀ ਆ ਬਣਾ ਕੇ। ਇਹਦੇ ਵਿੱਚ ਇਹ ਵਿਗਾੜਪੁਣਾ ਨਹੀਂ ਕਹਿ ਸਕਦੇ ਆਪਾਂ ਇਹ ਚੀਜ਼। ਇਸ ਕਰਕੇ ਮੈਂ ਸੋਚੀ, ਪਹਿਲਾਂ ਵੀ ਵੈਸੇ ਮੈਂ ਇਹਨਾਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਦੀ ਹੁੰਦੀ ਸੀ ਵੀ ਜੇ ਇਹਨਾਂ ਕਹਿਣਾ ਮੰਮਾ ਅੱਜ ਆਹ ਬਣਾਇਓ ਸਾਡੇ ਸਕੂਲ ਤੋਂ ਆਉਂਦਿਆਂ ਨੂੰ, ਅੱਜ ਆਹ ਬਣਾਇਓ, ਮੈਂ ਬਣਾਉਂਦੀ ਹੁੰਦੀ ਸੀਗੀ। ਪਰ ਜਦੋਂ ਮੈਂ ਬਿਮਾਰ ਹੋ ਗਈ ਨਾ, ਫਿਰ ਮੈਂ 2 ਸਾਲ ਜਿਵੇਂ ਬਿਲਕੁਲ ਕਿਚਨ 'ਚ ਜਾ ਹੀ ਨਹੀਂ ਸਕਦੀ ਸੀਗੀ। ਤੇ ਇਹਨਾਂ ਦੀ ਨਾਨੀ ਇਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਹੁੰਦੀ ਸੀਗੀ ਤੇ ਇਹਨਾਂ ਨੇ ਨਾ ਆ ਕੇ ਵੀ ਜੋ ਮੇਰੇ ਹੱਥ ਦਾ ਖਾਣੇ ਨੂੰ ਇਹ ਤਰਸਦੇ ਸੀਗੇ, ਕਿਉਂਕਿ ਮਾਂ ਦੇ ਹੱਥ ਦਾ ਖਾਣਾ, ਚਾਹੇ ਉਹ ਮੇਰੀ ਮਾਂ ਹੀ ਸੀਗੀ, ਉਹ ਮੇਰੇ ਵਾਸਤੇ ਤੇ ਸਭ ਤੋਂ ਵਧੀਆ ਸੀਗਾ ਵੀ ਉਹ ਬਣਾ ਕੇ ਸਾਨੂੰ ਖਵਾ ਰਹੀ ਸੀਗੀ। ਪਰ ਇਹਨਾਂ ਨੂੰ ਇਹ ਸੀਗਾ, ਮੰਮਾ ਤੁਸੀਂ ਕਦੋਂ ਉੱਠੋਗੇ, ਮੰਮਾ ਤੁਸੀਂ ਕਦੋਂ ਰੋਟੀ ਬਣਾਓਗੇ, ਤੁਸੀਂ ਕਦੋਂ ਐ। ਮੈਨੂੰ ਬੜਾ ਫੀਲ ਹੋਣਾ ਹਨਾ, ਬੜਾ ਮੇਰੇ ਮਨ 'ਚ ਉਸ ਟਾਈਮ ਤੇ ਜਿਹੜਾ ਦੁੱਖ ਵੀ ਸੀ ਉਸ ਚੀਜ਼ ਦੀ, ਉਹ ਚੀਜ਼ ਅੱਜ ਮੈਂ ਬਿਆਨ ਨਹੀਂ ਕਰ ਸਕਦੀ, ਮੈਂ ਹੀ ਸਮਝ ਸਕਦੀ ਹਾਂ। ਮੈਂ ਬੜਾ ਮਨ 'ਚ ਸੋਚਦੀ ਵੀ ਆਪਣੇ ਮੈਂ ਬੱਚਿਆਂ ਜੋਗੀ ਰੋਟੀ ਵੀ ਬਣਾਉਣ ਜੋਗੀ ਨਹੀਂ ਰਹਿ ਗਈ ਹਨਾ। ਇੰਨਾ ਜ਼ਿਆਦਾ ਮੇਰਾ ਉਦੋਂ ਸਰੀਰ ਕਮਜ਼ੋਰ ਹੋ ਗਿਆ ਸੀਗਾ। ਤੇ ਫਿਰ ਮੈਂ ਹੌਲੀ ਹੌਲੀ ਹਿੰਮਤ ਕੀਤੀ ਆਪਣੇ ਆਪ 'ਚ, ਕਿਉਂਕਿ ਕਹਿੰਦੇ ਮਨ ਦੇ ਜੀਤਿਆਂ ਜੀਤ ਆ, ਮਨ ਦੇ ਹਾਰਿਆਂ ਹਾਰ ਆ। ਤੇ ਮੈਂ ਜਦੋਂ ਆਪਣੇ ਮਨ ਨੂੰ ਫਿਰ ਇਹ ਥੋੜ੍ਹਾ ਜਿਹਾ ਮਜ਼ਬੂਤ ਕੀਤਾ ਤੇ ਫਿਰ ਮੈਂ ਆਪਣੀ ਮੰਮੀ ਨੂੰ ਕਹਿਣਾ ਕਿ ਤੁਸੀਂ ਸਬਜ਼ੀ ਨੂੰ ਤੜਕਾ ਲਾ ਤਾ ਨਾ, ਤੇ ਤੁਸੀਂ ਮੈਨੂੰ ਉੱਥੇ ਟੇਬਲ ਰੱਖ ਦਿਓ, ਮੈਂ ਹੌਲੀ ਹੌਲੀ ਰੋਟੀ ਬਣਾ ਲੈਂਦੀ ਹਾਂ। ਫਿਰ ਮੈਂ ਉੱਥੇ ਟੇਬਲ ਤੇ ਬੈਠ ਕੇ ਤੇ ਸੈਲਫ ਤੇ ਰੱਖ ਕੇ ਹੌਲੀ ਹੌਲੀ ਰੋਟੀ ਬਣਾਉਣੀ ਸ਼ੁਰੂ ਕਰਤੀ। ਫਿਰ ਬਸ ਹੌਲੀ ਹੌਲੀ ਸਬਜ਼ੀ ਬਣਾਉਣੀ ਸ਼ੁਰੂ ਕਰਤੀ। ਫਿਰ ਮੈਂ ਉਸ ਦਿਨ ਤੋਂ ਸੋਚਿਆ ਕਿ ਜਿੰਨਾ ਚਿਰ ਮੈਂ ਜਿਉਂਦੀ ਹਾਂ, ਜਿੰਨਾ ਚਿਰ ਮੈਂ ਕਰ ਸਕਦੀ ਹਾਂ, ਮੈਂ ਆਪਣੇ ਬੱਚਿਆਂ ਦੀ ਹਰ ਇੱਕ ਰੀਝ ਪੂਰੀ ਕਰੂੰਗੀ। ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਮੈਂ ਘਰੇ ਪੀਜ਼ੇ, ਬਰਗਰ, ਕੁਛ ਵੀ ਚੀਜ਼ ਆ, ਉਹ ਆਪਣੇ ਢੰਗ ਦੇ ਨਾਲ ਪੇਸ਼ ਕਰਕੇ ਇਹਨਾਂ ਦੇ ਅੱਗੇ ਰੱਖ ਦੇਣੀ ਹੁੰਦੀ ਆ ਕਿ ਇਹਨਾਂ ਨੂੰ ਉਹ ਚੀਜ਼ ਸਵਾਦ ਲੱਗਦੀ। ਜ਼ਰੂਰੀ ਨਹੀਂ ਕਿ ਤੁਸੀਂ ਮੈਦੇ ਦਾ ਹੀ ਪੀਜ਼ਾ ਤਿਆਰ ਕਰੋ, ਜ਼ਰੂਰੀ ਤੁਸੀਂ ਮੈਦੇ ਦੇ ਹੀ ਮੋਮੋਸ ਖਾਓ। ਤੁਸੀਂ ਉਹਨੂੰ ਹੈਲਦੀ ਘਰੇ ਆਟੇ ਦਾ ਵੀ ਸਾਰਾ ਕੁਝ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ। ਕੋਈ ਨਵੀਂ ਨਵੀਂ ਚੀਜ਼ ਆ, ਚੱਲ ਨਿਊਡਲਸ ਵਗੈਰਾ ਇਹਨੂੰ ਬਹੁਤ ਪਸੰਦ ਆ, ਜਿਹੜੇ ਐਨ ਟਾਈਮ ਮੈਂ ਕਿਵੇਂ ਤਿਆਰ ਕਰਦੀ, ਆਟੇ ਤੋਂ, ਹਨਾ? ਆਟੇ ਤੋਂ ਜਿਹੜਾ ਉਹ ਮੈਂ ਤਿਆਰ ਕਰ ਦਿੰਦੀ, ਉਸੇ ਟਾਈਮ ਇਹਨੂੰ ਨਿਊਡਲਸ ਬਣਾ ਦਿੰਦੀ ਆ ਤੇ ਬਹੁਤ ਇਹਨਾਂ ਨੂੰ ਸਵਾਦ ਲੱਗਦੇ ਆ। ਤੁਸੀਂ ਵੀ ਕਿਤੇ ਟਰਾਈ ਕਰਕੇ ਦੇਖਿਓ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਆਟੇ ਦੇ ਨਿਊਡਲਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਤੇ ਜਰੂਰ ਕਮੈਂਟ ਕਰਿਓ ਤੇ ਆਪਾਂ ਸ਼ੇਅਰ ਕਰਾਂਗੇ। ਸੋ ਇਹ ਸਾਰੇ ਸਵਾਲਾਂ ਦੇ ਅੱਜ ਆਪਾਂ ਤੁਹਾਨੂੰ ਜਵਾਬ ਦੇਣੇ ਸੀਗੇ। ਕੁਝ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਆਪਾਂ ਕਰਨੀਆਂ ਜ਼ਰੂਰੀ ਸੀਗੀਆਂ, ਉਹ ਅੱਜ ਵਾਲੀ ਵੀਡੀਓ 'ਚ ਆਪਾਂ ਕਰ ਲਈਆਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogger ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਮੈਨੂੰ ਲੱਗਦਾ ਕਿ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਸੋ ਹੁਣ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।